ਹਾਂ ਵੀ ਦੋਸਤੋ, ਤੁਹਾਨੂੰ ਪਤਾ ਆ ਵੀ ਅਹ, ਰਜਿੰਦਰ ਤਲਵੰਡੀ ਉੱਤੇ ਤੇ ਆਪਣਾ ਜਿਹੜਾ ਚਮਕੌਰ ਆ ਉਹਦੇ ਉੱਤੇ ਪਰਚਾ ਹੋ ਗਿਆ। ਮੁੱਖ ਬੁਲਾਰੇ ਸੀ ਉਹ ਅਹ, ਵਾਰਸ ਪੰਜਾਬ ਦੀ ਜਥੇਬੰਦੀ ਦੇ। ਇੱਧਰ ਵੀਰ ਜੀ ਆ, ਉਹ ਵੀ ਮੁੱਖ ਬੁਲਾਰੇ ਆ ਅਹ, ਇਸ ਅਹ, ਜਥੇਬੰਦੀ ਦੇ, ਵਾਰਸ ਪੰਜਾਬ ਦੀ ਜਥੇਬੰਦੀ ਦੇ, ਜਾਂ ਜਿਹੜੇ ਭਾਈ ਮਨ- ਅਹ, ਮਨਦੀਪ ਸਿੰਘ ਜੀ ਜਿਹੜੀ ਇਲੈਕਸ਼ਨ ਲੜ ਰਹੇ ਆ ਉਹਦੇ ਵਿੱਚ ਇਹ ਮੁੱਖ ਅਹ, ਜਿੱਦਾਂ ਭੂਮਿਕਾ ਆਪਣੀ ਨਿਭਾ ਰਹੇ ਆ। ਇਹਨਾਂ ਨੂੰ ਪੁੱਛਦੇ ਆ। ਵੀਰ ਜੀ, ਅਹ, ਦੋ ਤੇ ਜਿਹੜੇ ਮੁੱਖ ਬੁਲਾਰੇ ਸੀ ਉਹਨਾਂ ਉੱਤੇ ਪਰਚਾ ਹੋ ਗਿਆ ਨਾ, ਉਹ ਜਿਹੜਾ ਮੀਡੀਆ ਨਾਲ ਉਦੋਂ ਸਾਰੇ ਉਹ ਸਾਰੀ ਦੁਨੀਆ ਨੂੰ ਉਹ ਗੱਲਾਂ ਬਾਤਾਂ ਪਤਾ, ਪਰ ਇਸ ਵੇਲੇ ਤੁਸੀਂ ਜਿੱਦਾਂ ਚੀਜ਼ਾਂ ਨੂੰ ਕਿੱਦਾਂ ਹੈਂਡਲ ਕਰ ਰਹੇ ਹੋ?
ਨਹੀਂ ਜੀ, ਇਹ ਜਿਹੜਾ ਟੋਟਲੀ ਚੀਜ਼ਾਂ ਨੇ, ਇਹ ਸਰਕਾਰ ਦੀ ਤਸ਼ੱਦਦ ਆ। ਇਹ ਜਿਹੜਾ ਸਰਕਾਰ ਦਾ ਦਬਾਅ ਬਣਾਇਆ ਜਾ ਰਿਹਾ ਸਾਡੀ ਪਾਰਟੀ ਦੇ ਉੱਪਰ ਕਿ ਤਾਂ ਜੋ ਜਿਹੜੇ ਸਾਡੇ ਨੌਜਵਾਨ ਨੇ ਜਾਂ ਜਿਹੜੇ ਸਾਡਾ ਟੀਮ ਵਰਕ ਆ, ਕਿਤੇ ਨਾ ਕਿਤੇ ਉਹ ਭੰਗ ਹੋ ਜੇ। ਅੱਜ ਜਿਹੜੇ ਸਾਡੇ ਤੁਸੀਂ ਕਹਿ ਲਓ ਕਿ ਚਮਕੌਰ ਸਿੰਘ ਜੀ ਜਾਂ ਤਲਵੰਡੀ ਹੋਣਾ ਤੇ ਜਿਹੜਾ ਉਹਨਾਂ ਨੇ ਨਜਾਇਜ਼ ਪਰਚਾ ਕੀਤਾ ਆ, ਉਹ ਬੜਾ ਹੀ ਮੰਦਭਾਗਾ ਆ। ਉਹਨਾਂ ਤੇ ਜਿਹੜਾ ਪਰਚਾ ਕਰਨਾ ਬਣਦਾ ਸੀਗਾ, ਉਹਨਾਂ ਤੇ ਅਸਲ 'ਚ ਨਹੀਂ ਸੀ ਬਣਦਾ। ਅਸਲ ਦੇ ਵਿੱਚ ਬਣਦਾ ਸੀਗਾ ਮੌਜੂਦਾ ਸਰਕਾਰ ਤੇ, ਜਿਹੜੀ ਕਿ ਪੂਰਾ ਇਨਫਰਾਸਟ੍ਰਕਚਰ ਨੂੰ, ਜਿਹੜਾ ਪਬਲਿਕ ਸੰਪਤੀ ਨੂੰ ਯੂਜ਼ ਕਰਨ ਦੀ ਆ, ਉਹਨਾਂ ਉੱਤੇ ਪਰਚਾ ਬਣਦਾ ਸੀਗਾ, ਨਾ ਕਿ ਚਮਕੌਰ ਸਿੰਘ ਤੇ ਤਲਵੰਡੀ ਹੋਣਾ ਤੇ ਬਣਦਾ ਸੀ।
ਪਰ ਭਾਜੀ, ਉਹ ਜਿੱਦਾਂ ਜਿਹੜੇ ਪੱਤਰਕਾਰ ਭਾਈਚਾਰਾ, ਮੈਂ ਹੁਣੇ ਤਰਨ ਤਾਰਨ ਵਿੱਚੋਂ ਨਿਕਲਿਆ, ਕੁਦਰਤੀ ਉਹ ਸਿੰਘ ਸਾਹਿਬ ਮੈਨੂੰ ਉੱਥੇ ਟੱਕਰ ਗਏ। ਉਹ ਮੈਂ ਜਿਹਦਾ ਗੱਲ ਕਰਨ ਲੱਗ ਪਿਆ, ਮੈਂ ਕਿਹਾ ਵੀਰ ਕੀ ਚੱਕਰ ਹੋਇਆ ਸੀ ਨਾ, ਮੀਡੀਆ ਸਾਹਮਣੇ ਤਾਂ ਨਹੀਂ ਵੀਡੀਓ ਬਣਾਈ ਉਹਨਾਂ ਨੇ, ਪਰ ਉਹਨਾਂ ਨੇ ਮੈਨੂੰ ਜਿੱਦਾਂ ਮੈਂ ਹੁਣੇ ਉੱਥੋਂ ਹੀ ਆਇਆ, ਇੱਧਰ ਰਾਸਤੇ ਵਿੱਚ ਟੱਕਰੇ ਸੀ, ਉਹਨਾਂ ਮੈਨੂੰ ਇਹ ਗੱਲ ਕਹੀ, ਕਹਿੰਦੇ ਮੈਨੂੰ ਰਾਸਤੇ ਵਿੱਚ ਦਫ਼ਤਰ ਦੇ ਬਾਹਰ ਰੋਕ ਕੇ ਧਮਕਾਇਆ ਗਿਆ, ਇਹ ਗੱਲ ਕਹੀ ਉਹਨਾਂ ਨੇ।
ਨਹੀਂ ਭਾਜੀ, ਇਸ ਤਰ੍ਹਾਂ ਦਾ ਕੋਈ ਵੀ ਨਾ ਤੇ ਸਾਡੀ ਇਦਾਂ ਦੀ ਕੋਈ ਫਿਤਰਤ ਆ ਧਮਕਾਉਣ ਦੀ, ਤੇ ਨਾ ਹੀ ਸਾਡੀ ਪਾਰਟੀ ਦੇ ਇਹ ਐਲੀਗੇਸ਼ਨ ਲਾਏ ਜਾਂਦੇ ਨੇ ਹਮੇਸ਼ਾ। ਅਸੀਂ ਬੜੇ ਸਤਿਕਾਰਯੋਗ ਨੇ ਜਿਹੜੇ ਪੱਤਰਕਾਰ ਨੇ। ਅਸਲ ਦੇ ਵਿੱਚ ਜਿਹੜਾ ਉਹਨਾਂ ਨੇ ਬਾਅਦ ਵਿੱਚ ਇੱਕ ਵੀਡੀਓ ਪਾ ਕੇ ਮੁੱਦਾ ਜਿਹਾ ਕੀਤਾ ਸੀਗਾ ਕਿ ਜੀ ਮੈਂ ਰੰਗਰੇਟਾ ਸਿੰਘ ਆ ਤੇ ਮੈਨੂੰ ਕਿਤੇ ਟਾਰਗੇਟ ਕੀਤਾ ਜਾਂਦਾ, ਸਾਡੀ ਕਮਿਊਨਿਟੀ ਟਾਰਗੇਟ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਮੰਦਭਾਗਾ ਆ। ਅਸੀਂ ਜਿਹੜੀਆਂ ਅਸਲ ਮੁੱਦੇ ਆ ਉਹਨੂੰ ਪਿੱਛੇ ਹਟਾ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਉਭਾਰੀਏ ਨਾ, ਇਹ ਉਹਨਾਂ ਵਾਸਤੇ ਵੀ ਤੇ ਪੱਤਰਕਾਰੀ ਵਾਸਤੇ ਵੀ ਬੜੀ ਗਲਤ ਚੀਜ਼ ਆ।
ਤੇ ਤੁਸੀਂ ਭਾਜੀ ਇਸ ਵੇਲੇ ਅਦਰ- ਅਸਲ ਮੁੱਦੇ ਲੋਕਾਂ ਵਿੱਚ ਕੀ ਲੈ ਕੇ ਜਾ ਰਹੇ ਹੋ? ਮਤਲਬ ਜਦੋਂ ਤੁਸੀਂ ਲੋਕਾਂ ਦੇ ਵਿੱਚ ਡੋਰ ਟੂ ਡੋਰ ਕਰਦੇ ਹੋ, ਉਹਨਾਂ ਮੂਹਰੇ ਕੀ ਗੱਲ ਰੱਖਦੇ? ਰੈਲੀਆਂ ਵੀ ਹੋ ਰਹੀਆਂ, ਨੁੱਕੜ ਮੀਟਿੰਗਾਂ ਹੋ ਰਹੀਆਂ, ਉਹਨਾਂ ਵਿੱਚ ਤੁਸੀਂ ਕਿਹੜੀ ਗੱਲ ਜਿੱਦਾਂ ਲੋਕਾਂ ਦੇ ਮੂਹਰੇ ਰੱਖਦੇ ਹੋ?
ਜੀ, ਸਭ ਤੋਂ ਸਭ ਤੋਂ ਪਹਿਲਾ ਮੁੱਦਾ ਨਸ਼ਿਆਂ ਦਾ ਆ। ਨਸ਼ਿਆਂ ਨੂੰ ਠੱਲ ਕਿਸੇ ਸਰਕਾਰ ਕੋਲ ਨਹੀਂ ਪਾਈ ਗਈ। ਭਾਈ ਅੰਮ੍ਰਿਤਪਾਲ ਸਿੰਘ ਜੀ ਕੁਝ ਦਿਨਾਂ ਵਾਸਤੇ ਪੰਜਾਬ 'ਚ ਵਹੀਰ ਕੱਤ ਰਹੇ ਸੀਗੇ, ਉਹਨਾਂ ਨੇ ਕੁਝ ਦਿਨਾਂ ਦੇ ਵਿੱਚ ਹੀ ਨਸ਼ੇ ਦਾ ਲੱਕ ਤੋੜ ਕੇ ਸੁੱਟਤਾ। ਤੇ ਉਹ ਜਿਹੜਾ ਲੱਕ ਤੋੜਿਆ ਸੀ, ਕਿਤੇ ਨਾ ਕਿਤੇ ਸਰਕਾਰਾਂ ਨੂੰ, ਸੈਂਟਰ ਦੀਆਂ ਏਜੰਸੀਆਂ ਨੂੰ ਕਿਤੇ ਉਹਨਾਂ ਨੂੰ ਫੱਬਿਆ ਨਹੀਂ। ਉਹਨਾਂ ਨੇ ਉਹਨਾਂ ਤੇ ਨਜਾਇਜ਼ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਤਾ। ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਬੜਾ ਮੰਦਭਾਗਾ ਹੈ। ਤੁਸੀਂ ਆਪ ਦੇਖੋ, ਪਰਸੋਂ ਚੌਥ ਦੀ ਮਾਨਸੇ ਦੀ ਗੱਲ ਆ, ਇੱਕ ਮਾਂ ਨੇ, ਇੱਕ ਪਿਓ ਨੇ ਇੱਕ ਨਸ਼ੇ ਖਾਤਰ ਆਪਣਾ ਪੁੱਤ ਤੇ ਆਪਣਾ ਡੇਢ ਸਾਲ ਦਾ ਪੁੱਤ ਵੇਚਤਾ। ਠੀਕ, ਅੱਜ
ਪਰ ਉਹ ਤਾਂ ਕਹੀ ਜਾਂਦੇ ਭਾਜੀ ਵੀ ਅਹ, ਹਰਮੀਤ ਸੰਧੂ ਜੀ ਨੂੰ ਜਿਤਾਓ ਤੇ ਆਪਾਂ ਤਰਨਤਾਰਨ ਵਿੱਚੋਂ ਨਸ਼ਾ ਖਤਮ ਕਰਨਾ। ਭਗਵੰਤ ਮਾਨ ਜੀ ਦਾ ਇਹ ਆਪਾਂ ਬਿਆਨ ਰੈਲੀ ਦੇ ਵਿੱਚ ਆ ਸੁਣਿਆ ਹੈ।
ਤੁਸੀਂ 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 ਪੁਰਾਣੀ ਵੀਡੀਓ ਚੈੱਕ ਕਰਕੇ ਦੇਖ ਲਓ, ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀਗੀ, ਉਹਦੇ ਵਿੱਚ ਭਗਵੰਤ ਮਾਨ ਕਹਿੰਦਾ ਸੀਗਾ ਕਿ ਜੇ ਤਰਨਤਾਰਨ ਨੂੰ ਬਚਾਉਣਾ ਵਾ ਤੇ ਨਸ਼ੇ ਦੇ ਸੌਦਾਗਰ ਹਰਮੀਤ ਸਿੰਘ ਨੂੰ ਵੋਟ ਨਾ ਪਾਓ।
ਉਹ ਤਾਂ ਭਾਜੀ ਪੁਰਾਣੀ ਗੱਲ ਹੋ ਗਈ, ਇੰਨੀਆਂ ਪੁਰਾਣੀਆਂ ਗੱਲਾਂ ਕਿੱਥੇ ਉਹਨਾਂ ਨੂੰ ਚੇਤੇ ਰਹਿੰਦੀਆਂ? ਵੱਡੇ ਬੰਦੇ ਯਾਰ, ਕਿਹੜੀਆਂ ਗੱਲਾਂ ਚੇਤੇ ਕਰਾਈ ਜਾਂਦੇ।
ਇਹ ਭਾਜੀ ਇਹੀ ਤਰਾਸਦੀ ਆ ਪੰਜਾਬ ਦੀ। ਸਾਨੂੰ ਪੁਰਾਣੀਆਂ ਗਲੀਆਂ, ਅਸੀਂ ਅਸੀਂ ਤਾਂ ਚੁਰਾਸੀ ਭੁੱਲ ਗਏ, ਅਸੀਂ ਤੇ ਤਿੰਨ ਖੇਤੀ ਕਾਨੂੰਨ ਭੁੱਲ ਗਏ, ਅਸੀਂ ਲੈਂਡ ਪੂਲਿੰਗ ਭੁੱਲ ਗਏ, ਇਹ ਤਾਂ ਕੱਲ੍ਹ ਦੀਆਂ ਗੱਲਾਂ ਨੇ। ਸੋ ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦਾ ਦੋਹਰਾ ਮਾਪਦੰਡ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ, ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਪਾਰਟੀ ਆ। ਆਪਾਂ ਸੁਚੇਤ ਹੋਈਏ, ਆਪਾਂ ਨੌਜਵਾਨਾਂ ਨੂੰ ਜਗਾਈਏ।
ਤੇ ਇਸ ਵੇਲੇ ਭਾਜੀ ਤਾਂ ਹੋਰ ਕੀ ਕੀ ਦਿੱਕਤਾਂ ਆ ਰਹੀਆਂ? ਤੁਸੀਂ ਤਾਂ ਆਪਣੇ ਬੋਰਡ ਵੀ ਲਾਉਂਦੇ ਹੋਣੇ ਆ, ਪ੍ਰਚਾਰ ਕਰਦੇ, ਪਿੰਡਾਂ ਵਿੱਚ ਜਾਂਦੇ ਆ, ਜਿੱਦਾਂ ਹੋਰ ਤੁਹਾਨੂੰ ਕੀ ਇਸ ਵੇਲੇ ਦਿੱਕਤ ਆ ਰਹੀ ਆ?
ਤੁਸੀਂ ਤੁਸੀਂ ਸ਼ਹਿਰ ਦੇ ਵਿੱਚ ਦੇਖਿਓ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦਾ ਕਿਤੇ ਤੁਹਾਨੂੰ ਬੋਰਡ ਨਹੀਂ ਮਿਲੇਗਾ। ਇਹ ਪ੍ਰਸ਼ਾਸਨ, ਜਿਹੜੇ ਆਪਾਂ ਦੋ ਤਿੰਨ ਬੋਰਡ ਲਾਏ ਸੀਗੇ, ਉਹ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੀ ਹੈ, ਸਾਡੇ ਬੋਰਡ ਲਾਹ ਦਿੱਤੇ ਜਾ ਰਹੇ ਨੇ। ਦੂਜਾ, ਇਹ ਅੱਜ ਇੱਕ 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 ਤੁਸੀਂ ਬੜੀ ਇੱਕ ਨੀਚ ਹਰਕਤ ਵੇਖੋਗੇ, ਚੌਂਕਾਂ ਦੇ ਵਿੱਚ ਮੁਲਾਜ਼ਮਾਂ ਨੂੰ ਖਿਲਾਰ ਕੇ, ਮੁਲਾਜ਼ਮ ਖਿਲਾਰ ਮੁਲਾਜ਼ਮ ਖਲੋਤੇ ਨੇ, ਆਮ ਜਨਤਾ ਨੂੰ ਖਿਲਾਰ ਕੇ ਤੇ ਪੁੱਛਦੇ ਨੇ ਤੁਹਾਡੇ ਕੋਲ ਉਹ ਹੈਗਾ ਆ, ਤੁਹਾਡੇ ਕੋਲ ਚਲਾ ਤੁਹਾਡੇ ਕੋਲ ਤੁਹਾਡਾ ਲਾਇਸੈਂਸ ਹੈਗਾ ਆ, ਤੁਹਾਡੇ ਕੋਲ ਤੁਹਾਡਾ ਪੋਲਿਊਸ਼ਨ ਹੈਗਾ ਆ? ਕਹਿੰਦੇ ਨਹੀਂ ਹੈਗਾ। ਜੇ ਨਹੀਂ ਹੈਗਾ ਤੇ ਤੁਸੀਂ ਕਿਸੇ ਝਾੜੂ ਵਾਲੇ ਲੀਡਰ ਨਾਲ ਗੱਲ ਕਰਵਾ ਦਿਓ, ਵੋਟ ਪੱਕੀ ਕਰਨ ਵਾਸਤੇ।
ਵੋਟ ਪੱਕੀ ਕਰ ਲਓ।
ਇਹੋ ਜੀ ਨੀਚ ਹਰਕਤ ਦੇ ਉੱਤੇ ਆ ਗਈ ਆਮ ਆਦਮੀ ਪਾਰਟੀ। ਸੋ ਇਹਨਾਂ ਦਾ ਖਮਿਆਜਾ ਇਹਨਾਂ ਨੂੰ ਇਸ ਇਲੈਕਸ਼ਨ ਵਿੱਚ ਵੀ ਦੇਣਾ ਪਊਗਾ ਤੇ ਆਉਣ ਵਾਲੀ ਸਤਾਈ ਦੇ ਇਲੈਕਸ਼ਨ ਵਿੱਚ ਵੀ ਦੇਣਾ ਪਊਗਾ।
ਮੈਂ ਭਾਜੀ ਕੱਲ ਅਕਾਲੀ ਦਲ ਦੇ ਅ, ਦੂਜੇ ਦੇ ਆਪਣੇ ਯੂਥ ਦੇ ਇਹਨਾਂ ਦੇ ਲੀਡਰ ਨਾਲ, ਆਪਣੇ ਅ, ਆਮ ਆਦਮੀ ਪਾਰਟੀ ਦੇ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦਾ ਵੀ ਮੈਨੂੰ ਪਰਸਨਲੀ ਤੌਰ ਤੇ ਲੱਗਦਾ ਵੀ ਇਹ ਸੀਟ ਕੱਢਣੀ ਸਾਡੇ ਲਈ ਲੁਧਿਆਣੇ ਨਾਲੋਂ ਵੀ ਸੌਖੀ ਆ, ਪੰਦਰਾਂ ਹਜ਼ਾਰ ਕਹਿੰਦਾ ਵੋਟ ਤੋਂ ਪਲੱਸ ਤੋਂ ਹੀ ਜਿੱਤਾਂਗੇ।
ਚਾਰ ਵਾਰੀ ਭਾਈ ਸੀਐਮ ਸਾਹਿਬ ਇੱਥੇ ਫੇਰਾ ਮਾਰ ਗਏ ਨੇ। ਆ ਪਹਿਲੀ ਮੇਰੇ ਹਿਸਾਬ ਨਾਲ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਬਾਈ ਇਲੈਕਸ਼ਨ ਹੋਊਗੀ ਜਿੱਥੇ ਸੀਐਮ ਘਰਾਂ ਘਰਾਂ ਜਾ ਕੇ ਠੇਡੇ ਖਾਂਦਾ ਫਿਰਨ ਦਿਆ ਬਾਈ ਇਲੈਕਸ਼ਨ ਦੇ ਵਿੱਚ।
ਨਹੀਂ, ਉਹ ਤਾਂ ਇਦਾਂ ਵੀ ਹੋ ਸਕਦਾ ਨਾ, ਸਤਾਈ ਨੇੜੇ ਆਉਣ ਵਾਲੀ ਆ, ਮਾੜਾ ਮੋਟਾ ਜਿਹੜਾ ਜੰਗ ਲੱਗਾ ਹੁੰਦਾ ਉਹ ਲਾਹੁਣ ਡਏ ਹੁਣ ਕੱਸ ਕੱਸ ਕੇ।
ਉਹਦੇ ਉਹਦੇ ਵਿੱਚ ਕੀ ਕਰ ਰਹੇ ਨੇ, ਇਹ ਇੱਕ ਦਬਾਅ ਬਣਾ ਰਹੇ ਨੇ। ਅੱਜ ਪੂਰਾ ਦਾ ਪੂਰਾ ਬਾਨਵੇਂ ਦੇ ਬਾਨਵੇਂ ਐਮਐਲਏ ਇਹਨਾਂ ਨੇ ਚੁੱਕ ਕੇ ਇੱਥੇ ਵਾੜਤੇ ਤਰਨ ਤਾਰਨ ਦੇ ਵਿੱਚ। ਠੀਕ, ਜਿਹੜਾ ਕਿਸੇ ਨੂੰ ਕਹਿੰਦਾ ਹੈ ਕਿ ਤੁਹਾਨੂੰ ਇਸ ਵਾਰੀ ਸਾਨੂੰ ਸਪੋਰਟ ਕਰੋ, ਅਗਲੀ ਵਾਰ ਤੁਹਾਡੇ ਕੰਮ ਹੋ ਜਾਣਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਤਰਨਤਾਰਨ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਇਹਨਾਂ ਦੀ ਇਸ ਝੂਠੀ ਰਾਜਨੀਤੀ ਦੇ ਵਿੱਚ ਨਾ ਫਸਿਓ। ਅਸੀਂ ਇੱਕ ਪੰਜਾਬ ਨੂੰ ਦਸ਼ਾ ਤੇ ਦਿਸ਼ਾ ਦੇਣੀ ਆ। ਇਹਨਾਂ ਕੋਲ ਜਿਹੜੀ ਦਸ਼ਾ ਤੇ ਦਿਸ਼ਾ, ਜੋ ਪੰਜਾਬ ਦੇ ਹਾਲਾਤ ਕਰਤੇ, ਉਹ ਸਾਡੇ ਸਾਹਮਣੇ ਨੇ। ਤੁਸੀਂ ਭਾਈ ਮਨਦੀਪ ਸਿੰਘ ਜੀ ਨੂੰ ਵੋਟ ਪਾ ਕੇ ਕਾਮਯਾਬ ਕਰੋ ਤਾਂ ਜੋ ਅਸੀਂ ਆਉਣ ਵਾਲਾ ਜਿਹੜਾ ਪੰਜਾਬ ਦਾ ਸੁਨਹਿਰੀ ਭਵਿੱਖ ਆ, ਲੋਕਾਂ ਦੀ ਝੋਲੀ ਪਾ ਸਕੀਏ।
ਤੇ ਵੀਰ, ਉਹਦਾ ਆਪਣਾ ਨਾਮ ਕੀ ਹੈ ਜੀ?
ਤੇ ਸੁਖਦੇਵ ਸਿੰਘ ਸੰਧੂ।
ਸ- ਅ, ਤੁਸੀਂ ਮੁੱਖ ਬੁਲਾਰੇ ਆ ਜੀ?
ਹਾਂਜੀ।
ਤੇ ਅ, ਜਿੱਦਾਂ ਲਾ ਲਓ ਵੀ ਹੁਣ ਆ ਤੁਸੀਂ ਜਾਂਦੇ ਆ ਪਿੰਡਾਂ ਦੇ ਵਿੱਚ, ਲੋਕ ਤੁਹਾਨੂੰ ਜਿੱਦਾਂ ਅ, ਕਿੱਦਾਂ ਮਿਲਦੇ ਆ?
ਹੂੰ।
ਕਿਉਂਕਿ ਬੰਦੇ ਨੂੰ ਜਿੱਦਾਂ ਅ, ਆਪਾਂ ਸਿੱਧਾ ਕਿਸੇ ਦੇ ਮੱਥੇ ਲੱਗੀਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ, ਉਹਦੀਆਂ ਅੱਖਾਂ ਦੇਖ ਕੇ, ਉਹਦਾ ਚਿਹਰਾ ਪੜ੍ਹ ਕੇ ਪਤਾ ਲੱਗ ਜਾਂਦਾ ਵੀ ਲੋਕਾਂ ਦਾ ਹੁੰਗਾਰਾ ਕਿੱਦਾਂ ਦਾ।
ਕਿ ਲੋਕ ਹੁੰਗਾਰਾ ਦੀ ਛੱਡੋ, ਲੋਕਾਂ ਦੇ ਦਰਦ ਬੜੇ ਨੇ। ਲੋਕਾਂ ਦੀਆਂ ਮਾਵਾਂ, ਜੋ ਸਾਡੀ ਅਸੀਂ ਮਾਵਾਂ ਭੈਣ ਮਾਵਾਂ ਨੂੰ ਮਿਲਦੇ ਆ ਜਾ ਕੇ, ਕਿਸੇ ਦੀਆਂ ਭੈਣਾਂ ਨੂੰ ਮਿਲਦੇ ਆ ਤੇ ਉਹਨਾਂ ਦੇ ਕੋਲੋਂ ਦੁੱਖ ਝਲਕਦਾ ਆ ਬਹੁਤਾ। ਤਰਨਤਾਰਨ ਉਹ ਜ਼ਿਲ੍ਹਾ ਆ, ਤਰਨਤਾਰਨ ਸਭ ਤੋਂ ਵੱਧ ਗੈਂਗਸਟਰ ਪਾਏ ਜਾਂਦੇ ਨੇ। ਤਰਨਤਾਰਨ ਉਹ ਜ਼ਿਲ੍ਹਾ ਆ ਜਿੱਥੇ ਸਭ ਤੋਂ ਵੱਧ ਆ ਨਸ਼ੇ ਦੇ ਸੌਦਾਗਰ ਪਾਏ ਜਾਂਦੇ ਨੇ, ਉਹਨਾਂ ਦੇ ਵਿੱਚ ਹਰਮੀਤ ਸੰਧੂ ਵੀ ਆ ਜਾਂਦਾ ਆ। ਤਰਨਤਾਰਨ ਉਹ ਜ਼ਿਲ੍ਹਾ ਆ ਜਿੱਥੇ ਸਭ ਤੋਂ ਵੱਧ ਸ਼ਹੀਦੀਆਂ ਦੇਣ ਵਾਲੇ ਪਾਏ ਜਾਂਦੇ ਨੇ।
ਨਹੀਂ ਭਾਜੀ, ਹੁਣ ਨਾ ਇਦਾਂ ਕਹੋ, ਕਿਉਂਕਿ ਸੰਧੂ ਸਾਹਿਬ ਹੁਣ ਆਮ ਆਮ ਆਦਮੀ ਪਾਰਟੀ ਚਲ ਗਏ, ਉਹਨਾਂ ਤੋਂ ਵਾਸ਼ਿੰਗ ਮਸ਼ੀਨ ਹੈਗੀ ਆ ਉਧਰ, ਅਗਲਿਆਂ ਨੇ ਸਰਫ ਸਰੂਫ ਮਾਰ ਕੇ ਤੇ ਬੰਦਾ ਐਨ ਨਵੇਂ ਸਿਰੋਂ ਤਿਆਰ ਕਰ ਲਿਆ ਯਾਰ, ਉਹ ਪੁਰਾਣੀਆਂ ਗੱਲਾਂ ਸੀ।
ਨਹੀਂ ਭਾਜੀ, ਇਹੀ ਤਾਂ ਪੰਜਾਬ ਨੂੰ ਦੱਸਣਾ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਉਂਦੀ ਆ। ਆਮ ਆਦਮੀ ਪਾਰਟੀ ਅੱਜ ਤੁਹਾਡੇ ਨਿੱਕੇ ਨਿੱਕੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੂੰ ਅਹ, ਬੇਰਾਹ ਕਿੱਦਾਂ ਪਾ ਦਿੰਦੀ ਆ। ਅੱਜ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਸੀ, ਉਹ ਪੰਜਾਬ ਪੱਖੀ ਨਹੀਂ ਹੈਗੀ, ਉਹ ਪੰਜਾਬ ਦਾ ਸੋਚਣ ਵਾਲਾ ਨਹੀਂ ਹੈਗੀ। ਜੇ ਕੋਈ ਪੰਜਾਬ ਦਾ ਸੋਚ ਸਕਦਾ ਹੈ, ਜੇ ਕੋਈ ਨਸ਼ੇ ਦਾ ਲੱਕ ਤੋੜ ਸਕਦਾ ਹੈ, ਉਹ ਇੱਕੋ ਇੱਕ ਉਮੀਦ ਜਾਗੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ। ਮੈਂ ਉਮੀਦ ਕਰਦਾ ਆ, ਮੈਂ ਬੇਨਤੀ ਕਰਨੀ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਵੀ ਕਿ ਜੋ ਪ੍ਰਸ਼ਾਸਨ ਵੀ ਕੋਝੀਆਂ ਹਰਕਤਾਂ ਤੇ ਆ ਗਿਆ, ਕਿਤੇ ਨਾ ਕਿਤੇ ਉਹ ਆਪਣੇ ਡਿਸਪਲਿਨ 'ਚ ਰਹਿ ਕੇ ਕੰਮ ਕਰਨ। ਜਿਹੜਾ ਪ੍ਰੈਸ਼ਰ ਹੁੰਦਾ ਆ, ਅੱਜ ਹੈਗਾ, ਕੱਲ ਨਹੀਂ ਹੈਗਾ। ਤੁਸੀਂ ਸੱਤਾ 'ਚ ਰਹਿਣਾ ਆ, ਆਪਾਂ ਆਉਣ ਵਾਲੇ ਸਮੇਂ 'ਚ ਸੱਤਾ ਹੰਢਾਉਣੀ ਆ। ਉਸ ਟਾਈਮ ਤੇ ਇਹ ਚੀਜ਼ਾਂ ਨੂੰ ਨਜਿੱਠਣਾ ਉਹਨਾਂ ਵਾਸਤੇ ਤੇ ਸਾਡੇ ਵਾਸਤੇ ਵੀ ਔਖਾ ਹੋ ਜਾਊਗਾ।
ਉਹ ਅਫਸਰਾਂ ਦਾ ਭਾਜੀ ਸੌਖਾ, ਜਿਹਦੀ ਸਰਕਾਰ ਆ ਉਹਦੇ ਹੋ ਜਾਂਦੇ ਆ, ਉਹ ਤੁਹਾਡੇ ਹੋ ਜਾਣਾ, ਕੱਲ੍ਹ ਨੂੰ ਤੁਹਾਡੀ ਆ ਗਈ, ਕੱਲ੍ਹ ਨੂੰ ਹੋਰ ਦੀ ਆ ਗਈ, ਉਹਦੇ ਹੋ ਜਾਣਾ, ਉਹਨਾਂ ਉਹ ਵੀ ਅਹ, ਤਜਰਬੇਕਾਰ ਆ ਨਾ।
ਸਮਝਣਾ ਚਾਹੀਦਾ ਹੈ। ਜਿਹੜਾ ਕਹਿੰਦਾ ਸੀ ਮੈਂ ਇੱਥੇ ਅਹ, ਬੇਰੁਜ਼ਗਾਰੀ ਦਾ ਕਰਕੇ ਬੇਰੁਜ਼ਗਾਰੀ ਖਤਮ ਕਰਤੀ, ਇਹਦੇ ਵਿੱਚੋਂ ਤੁਸੀਂ ਤਰਨ ਤਾਰਨ ਦੇ ਵਿੱਚੋਂ ਕਿਸੇ ਪਿੰਡ 'ਚ ਹੋਕਾ ਮਾਰ ਕੇ ਵੇਖ ਲਿਓ ਕਿ ਤੁਹਾਨੂੰ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ ਆ।
ਠੀਕ ਹੈ ਜੀ।
ਤੁਸੀਂ ਤੁਸੀਂ ਕਿਸੇ ਵੀ ਕਿਸੇ ਵੀ ਇੱਥੇ ਕਰਮਚਾਰੀ ਦੇ ਨਾਲ ਗੱਲ ਕਰਕੇ ਦੇਖ ਲਿਓ। ਪਿੱਛੇ ਜੇ ਤੁਸੀਂ ਡੀਆਈਜੀ ਸਾਹਿਬ ਕਿੰਨੀ ਰਿਸ਼ਵਤ ਦੇ ਨਾਲ ਫੜੇ ਗਏ, ਫੜੇ ਗਏ, ਕਰੋੜਾਂ ਦੀ ਰਿਸ਼ਵਤ ਲੈਂਦੇ ਫੜੇ ਗਏ। ਉਹਦੇ ਵਿੱਚ ਤੁਸੀਂ ਦੇਖਿਓ ਕਿ ਜਦੋਂ ਹਿਡਨ ਉਹਨਾਂ ਦੀ ਰਿਪੋਰਟ ਨਿਕਲ ਕੇ ਆਉਂਦੀ ਆ, ਮਹੀਨੇ ਦਾ ਭੱਤਾ ਜਿਹੜਾ ਸੀਗਾ ਸੀਐਮ ਹਾਊਸ ਪਹੁੰਚਦਾ ਸੀਗਾ। ਡੀਆਈਜੀ ਸਾਹਿਬ ਦਾ ਮਹੀਨੇ ਦਾ ਭੱਤਾ ਸੀਐਮ ਹਾਊਸ ਪਹੁੰਚਦਾ ਸੀਗਾ। ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਚੀਜ਼ਾਂ ਦੇ ਵੀ ਖੁਲਾਸੇ ਕਰਾਂਗੇ, ਬਾਈ ਪ੍ਰੂਫ ਕਰਾਂਗੇ। ਅੱਜ ਜਿਹੜਾ ਸਮਾਂ ਆ ਉਹ ਇਸ ਚੀਜ਼ ਤੇ ਸਿਆਸਤ ਕਰਨ ਦਾ ਨਹੀਂ, ਆਪਾਂ ਸਮੇਂ ਦੀ ਸਿਆਸਤ ਨਹੀਂ ਕਰਨ ਵਾਲੇ, ਆਪਾਂ ਜਿਹੜਾ ਅਸਲ ਮੁੱਦੇ ਆ ਪੰਜਾਬ ਦੇ ਉਹਨਾਂ ਨੂੰ ਚੁੱਕਣ ਵਾਲੇ ਆ।
ਬਹੁਤ ਬਹੁਤ ਧੰਨਵਾਦ ਜੀ। ਹਾਂ ਬਈ ਦੋਸਤੋ, ਆਮ ਆਦਮੀ ਪਾਰਟੀ ਤੇ ਕਾਂਗਰਸ, ਬੀਜੇਪੀ ਤੇ ਆਪਣੇ ਹੋਰ ਆਪਣੇ ਅਕਾਲੀ ਦਲ ਜਾਂ ਜਿੰਨੇ ਵੀ ਪਾਰਟੀਆਂ ਇਸ ਵੇਲੇ ਭਾਈ ਤਰਨ ਤਾਰਨ ਦੇ ਵਿੱਚ ਸਤਾਈ ਵੱਲ ਨੂੰ ਅੱਡੀਆਂ ਚੱਕ ਕੇ ਦੇਖ ਰਹੇ ਨੇ ਤੇ ਮੂਹਰੇ ਸਤਾਈ ਦਾ ਜਿਹੜਾ ਦ੍ਰਿਸ਼ ਆ ਉਹਨਾਂ ਨੂੰ ਸਾਫ਼ ਦਿਖਾਈ ਦੇ ਰਿਹਾ ਭਾਈ ਵੀ ਇੱਥੇ ਜਿੱਤਾਂਗੇ ਤੇ ਸ਼ਾਇਦ ਸਾਡੇ ਲਈ ਸਤਾਈ ਦੇ ਜਿਹੜੇ ਰਾਸਤੇ ਉਹ ਸੁਖਾਲੇ ਹੋ ਜਾਣ। ਤਾਂ ਕਰਕੇ ਭਾਈ ਹਰ ਤਰ੍ਹਾਂ ਦਾ ਜ਼ੋਰ ਇਸ ਇਲਾਕੇ ਵਿੱਚ ਵੋਟਾਂ ਦੇ ਉੱਤੇ ਲਾਇਆ ਜਾ ਰਿਹਾ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।